ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਆਪਾਂ ਹੁਣੇ ਹੁਣੇ ਅੰਬ ਤੋੜ ਕੇ ਲਿਆਏ ਆ। ਦੇਖੋ, ਆਪਾਂ ਨੇ ਨਾ ਇੱਕ ਬਾਲਟੀ ਭਰ ਲਿਆਂਦੀ ਅੰਬਾਂ ਦੀ। ਦੇਖੋ ਜੀ, ਜਿਹੜੇ ਕੱਲ ਪਰਸੋਂ ਹਨੇਰੀ ਆਈ ਹੈ ਨਾ, ਹਨੇਰੀ ਨੇ ਇੰਨਾ ਜ਼ਿਆਦਾ ਨੁਕਸਾਨ ਕਰਿਆ ਨਾ, ਸਾਰੇ ਅੰਬ ਝਾੜ ਦਿੱਤੇ ਨੇ। ਅਸੀਂ ਤਾਂ ਕਹਿੰਦੇ ਤੇ ਨਾ ਵੀ ਚੱਲ ਅੰਬ ਪੱਕ ਜੂਗੇ। ਇਹ ਹਨੇਰੀ ਜਿਹੜੀ ਲਗਾਤਾਰ ਇੰਨੀਆਂ ਜ਼ਿਆਦਾ ਹਨੇਰੀਆਂ ਆਉਂਦੀਆਂ ਨਾ, ਇੱਕ ਵੀ ਅੰਬ ਨਹੀਂ ਛੱਡਦੀਆਂ ਛੱਡਿਆ ਹੈਗਾ ਉੱਪਰ, ਦੋਏ ਬੂਟੇ ਖਾਲੀ ਕਰ ਦਿੱਤੇ ਨੇ। ਚਲੋ ਜੀ, ਅਸੀਂ ਕਿਹਾ ਜੇ ਫੇਰ ਹਨੇਰੀ ਆ ਗਈ ਨਾ, ਫੇਰ ਸਾਰੇ ਅੰਬ ਖਰਾਬ ਹੋ ਜਾਣੇ ਆ। ਤੇ ਆਪਾਂ ਫਿਰ ਅੰਬਾਂ ਦੀ ਨਾ ਭਰ ਲਿਆਂਦੀ ਬਾਲਟੀ। ਇਹ ਅੰਬ ਹੈਗਾ, ਇਹ ਖੱਟਾ ਮਿੱਠਾ ਜਿਹਾ ਅੰਬ ਹੈ। ਇਹ ਵੈਸੇ ਪੱਕਦਾ ਤਾਂ ਹੈ ਨਹੀਂ ਗਾ, ਅਸੀਂ ਤਾਂ ਕਦੇ ਦੇਖਿਆ ਨਹੀਂ ਹੈਗਾ ਵੀ ਉੱਪਰ ਪੱਕ ਜੂਗਾ। ਬਸ ਹਨੇਰੀ ਉਹ ਝਾੜ ਦਿੰਦੀ ਆ। ਤੇ ਇਹਦੀ ਚਾਹੇ ਤੁਸੀਂ ਚਟਣੀ ਬਣਾ ਸਕਦੇ ਆ। ਤੇ ਇਹਦਾ ਸਾਈਜ਼ ਵੀ ਦੇਖੋ ਕਿੱਡਾ ਵੱਡਾ ਹੈ। ਤੇ ਹੁਣ ਆਪਾਂ ਅੰਬ ਦਾ ਹੀ ਅਚਾਰ ਬਣਾਵਾਂਗੇ। ਚਲੋ ਜੀ, ਹੁਣ ਇਹਨੂੰ ਨਾ ਦੋ ਤਿੰਨ ਪਾਣੀਆਂ ਦੇ ਵਿੱਚ ਵਾਸ਼ ਕਰਕੇ ਨਾ ਸੁੱਕਣੇ ਪਾ ਦਿੰਨੇ ਆ। ਫਿਰ ਜਦੋਂ ਅਚਾਰ ਬਣਾਉਂਗੇ ਨਾ, ਫਿਰ ਆਪਾਂ ਤੁਹਾਨੂੰ ਅਗਲਾ ਪ੍ਰੋਸੈਸ ਦੱਸਾਂਗੇ। ਉਰੇ ਤੇਜ਼ ਧੁੱਪਾਂ ਪੈਂਦੀ, ਸੋਹਣੇ ਸੁੱਕ ਜਾਣਗੇ। ਚਲੋ ਜੀ, ਆਪਾਂ ਨੇ ਅੰਬੀਆਂ ਨੂੰ ਨਾ ਚੰਗੀ ਤਰ੍ਹਾਂ ਧੋ ਕੇ ਨਾ ਸੁੱਕਣੀਆਂ ਪਾ ਦਿੱਤੀਆਂ ਨੇ, ਇਹ ਚੰਗੀ ਤਰ੍ਹਾਂ ਸੁੱਕ ਜਾਣਗੀਆਂ। ਉਸ ਤੇ ਮਗਰੋਂ ਨਾ ਫਿਰ ਇਹਨਾਂ ਦੀ ਕਟਿੰਗ ਤਰ੍ਹਾਂ ਸੁੱਕ ਗਈਆਂ ਨੇ। ਇਹ ਦਸ ਕਿਲੋ ਹੈਗੀਆਂ ਅੰਬੀਆਂ। ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਆ ਕਟਿੰਗ। ਤੇ ਆਪਾਂ ਨੇ ਦੂਜੇ ਲੋਟ ਨਹੀਂ ਕੱਟ ਕੇ ਪਾਉਣੀਆਂ ਹੈਗੀਆਂ। ਜਦੋਂ ਹਾੜ ਦਾ ਮਹੀਨਾ ਆਊਗਾ ਨਾ, ਆਪਾਂ ਫਿਰ ਦੂਜੇ ਲੋਟ ਕਟਿੰਗ ਕਰਕੇ ਪਾਵਾਂਗੇ। ਗੁਠਲੀ ਵਾਲਾ ਅਚਾਰ ਨਾ ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਏ। ਤੇ ਹੁਣ ਆਪਾਂ ਥੋੜੇ ਸਮੇਂ ਲਈ ਨਾ ਇਹ ਦੂਜੇ ਲੋਟੇ ਕਟਿੰਗ ਕਰਕੇ ਹੀ ਪਾ ਲੈਂਦੇ ਆ। ਦੇਖੋ ਜੀ, ਇਹ ਅਚਾਰ ਅੰਬ ਦਾ ਨਾ ਇਹ ਬਹੁਤ ਵਧੀਆ ਲੱਗਦਾ ਏ। ਜੇ ਇਹ ਬਹੁਤ ਧੰਦੇ ਸਾਰਦਾ ਏ ਅਚਾਰ, ਇਹ ਪਰੌਂਠੇ ਨਾਲ ਵੀ ਵਧੀਆ ਲੱਗਦਾ। ਜੇ ਆਪਣੇ ਘਰ ਦੇ ਵਿੱਚ ਸਬਜ਼ੀ ਵੀ ਨਹੀਂ ਹੈਗੀ ਨਾ, ਤੇ ਅਚਾਰ ਨਾਲ ਰੋਟੀ ਖਾ ਲਓ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਦੇਖੋ ਜੀ, ਜੇ ਨਹੀਂ ਵੀ ਸਬਜ਼ੀ ਹੈਗੀ ਨਾ, ਤਾਂ ਵੀ ਇਹ ਮਤਲਬ ਸਾਰ ਦਿੰਦਾ ਇਹ ਅੰਬ ਦਾ ਅਚਾਰ। ਤੇ ਹੁਣ ਆਪਾਂ ਨਾ ਇਸ ਤਰ੍ਹਾਂ ਦੇ ਇਹਦੇ ਲੰਬੇ ਲੰਬੇ ਪੀਸ ਕੱਟ ਲੈਂਦੇ ਆ। ਫਿਰ ਆਪਾਂ ਨਾ ਇਹਨੂੰ ਨਾ ਇੱਕ ਘੰਟੇ ਦੀ ਨਾ ਪੂਰੀ ਐ ਲਵਾਵਾਂਗੇ ਧੁੱਪਾਂ। ਧੁੱਪਾਂ ਲਵਾ ਕੇ ਜੇ ਅਚਾਰ ਬਣਾਵੇ ਨਾ, ਤੇ ਬਿਲਕੁਲ ਵੀ ਉੱਲੀ ਨਹੀਂ ਲੱਗਦੀ ਹੈਗੀ, ਲੰਬੇ ਸਮੇਂ ਤੱਕ ਰਹਿੰਦਾ ਠੀਕ। ਅਸੀਂ ਤਾਂ ਜਦੋਂ ਵੀ ਅਚਾਰ ਪਾਉਨੇ ਆ ਨਾ, ਤੇ ਇਸ ਤਰ੍ਹਾਂ ਹੀ ਅਚਾਰ ਪਾਉਨੇ ਆ। ਦੇਖ, ਕੱਟਣੇ ਆ ਨਾ ਇਸ ਤਰ੍ਹਾਂ ਨਾ ਲੰਬੇ ਲੰਬੇ ਪੀਸ ਕੱਟ ਲੈਣੇ ਆ। ਇਹਦੀ ਗੁਠਲੀ ਵੀ ਦੇਖੋ ਕਿੱਡੀ ਬੜੀ ਹੋਈ ਪਈ ਹੈ। ਵੈਸੇ ਉਹ ਕੱਦੂਕਾਸ ਕਰਨੇ ਵਾਸਤੇ ਵੀ ਇਹ ਵਧੀਆ ਏ, ਮੋਟੀ ਮੋਟੀ ਅੰਬੀ ਹੈ।
ਇਹ ਅੰਬ ਵਿਹੜੇ ਵਿੱਚ ਚਾਹੀਦਾ।
ਉੱਤੇ ਨਾ ਜਿੰਨੇ ਵੀ ਅੰਬ ਝੜਦੇ ਆ, ਉਹ ਜਿਹੜਾ ਪਾਣੀ ਵਾਲਾ ਪਾਈਪ ਨਹੀਂ ਹੈਗਾ, ਸਾਰੇ ਉਹਦੇ ਵਿੱਚ ਨਾਲੀ ਦੇ ਵਿੱਚ ਗਿਰੀ ਜਾਂਦੇ ਅੰਬ ਜਿੰਨੇ ਵੀ ਝੜਦੇ ਆ।
ਤਾਂ ਹੀ ਇਹ ਵਿਹੜੇ ਵਿੱਚ ਚਾਹੀਦਾ।
ਉਹ ਗਲਤ ਲੱਗਿਆ ਹੋਇਆ ਥੋੜਾ ਜਿਹਾ ਅੰਬ। ਨੇਰੀਆਂ ਹੀ ਨਹੀਂ ਛੱਡਦੀਆਂ ਅੰਬ ਤਾਂ। ਅੰਬ ਤਾਂ ਐਤਕੀ ਬਹੁਤ ਲੱਗੇ ਤੇ। ਲੈ ਗਿਆ ਪੇਂਟਰ ਸਬਜ਼ੀ ਲੈ ਗਿਆ।
ਬਸ ਅਗਲੇ ਮਹੀਨੇ ਅੰਬੀਆਂ ਨੇ ਐ ਚੰਗੀ ਤਰ੍ਹਾਂ ਪੱਕ ਜਾਣਾ ਤਾਂ। ਚਲੋ ਜੀ, ਆਪਾਂ ਹੁਣ ਸਾਰੀਆਂ ਅੰਬੀਆਂ ਕੱਟ ਲਈਏ, ਫਿਰ ਅੰਬਾਂ ਦੀ ਨਾ ਕਟਿੰਗ ਕਰ ਲਈ ਆ। ਕਟਿੰਗ ਕਰਕੇ ਨਾ ਇਹਨੂੰ ਇੱਕ ਘੰਟੇ ਦੀ ਪੂਰੀ ਧੁੱਪਾਂ ਲਵਾ ਦਿੱਤੀ ਆ ਤੇ ਅੰਬ ਨਾ ਆਪਣੇ ਐ ਚੰਗੀ ਤਰ੍ਹਾਂ ਸੁੱਕ ਗਏ ਨੇ। ਚਲੋ ਜੀ, ਹੁਣ ਇਹਦੇ ਵਿੱਚ ਨਾ ਆਪਾਂ ਨੂਣ ਮਿਰਚ ਮਸਾਲੇ ਪਾ ਦਈਏ ਜਿਹੜੇ ਆਪਾਂ ਨੇ ਪਾਉਣੇ ਆ। ਹੁਣ ਆਪਾਂ ਅੰਦਰ ਜਾ ਕੇ ਪਾਵਾਂਗੇ, ਇੱਥੇ ਤਾਂ ਬਹੁਤ ਜ਼ਿਆਦਾ ਗਰਮੀ ਆ। ਦੇਖੋ ਜੀ, ਇਹਨੂੰ ਨਾ ਅੰਬ ਦੇ ਅਚਾਰ ਨੂੰ ਨਾ ਧੁੱਪ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਸੀਂ ਬਿਨਾਂ ਧੁੱਪ ਤੇ ਪਾ ਦੂੰਗੇ ਨਾ ਤੇ ਆਪਣੇ ਅਚਾਰ ਨਾ ਲੰਬੇ ਸਮੇਂ ਤੱਕ ਬਿਲਕੁਲ ਨਹੀਂ ਚੱਲੂਗਾ। ਇਹਨੂੰ ਛੇਤੀ ਉਹ ਨਾ ਫੰਗਸ ਜੀ ਪੈ ਜਾਂਦੀ ਆ, ਫਿਰ ਇੰਨੀ ਮਿਹਨਤ ਕਰੀ ਹੋਈ ਸਾਰੀ ਬੇਕਾਰ ਜਾਂਦੀ ਆ। ਚਾਹੇ ਅੱਧੇ ਘੰਟੇ ਦੀ ਧੁੱਪਾਂ ਲਵਾਓ, ਜਿਹੜਾ ਇਹਦੇ ਵਿੱਚ ਦਾ ਪਾਣੀ ਹੁੰਦਾ ਨਾ ਉਹ ਚੰਗੀ ਤਰ੍ਹਾਂ ਸੁੱਕ ਜਾਂਦਾ ਹੈ, ਫਿਰ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ, ਨਾ ਬਿਲਕੁਲ ਖਰਾਬ ਹੁੰਦਾ। ਦੇਖੋ ਜੀ, ਆਪਾਂ ਇਹਨੂੰ ਦੋ ਸਾਲ ਤੱਕ ਨਾ ਸਟੋਰ ਕਰਕੇ ਰੱਖ ਸਕਦੇ ਆ। ਪਾਉਣ ਲੱਗੇ ਆ ਅਚਾਰ। ਬਾਹਰ ਤਾਂ ਧੁੱਪ ਬਹੁਤ ਤੇਜ਼ ਤੀ, ਮੈਂ ਕਿਹਾ ਅੰਦਰ ਜਾ ਕੇ ਅਚਾਰ ਪਾਉਣੇ ਆ। ਦੇਖੋ ਜੀ, ਜਿਹੜਾ ਆਪਾਂ ਨੇ ਇਹਦੇ ਵਿੱਚ ਸਮਾਨ ਪਾਉਣਾ ਨਾ, ਇੱਧਰ ਆਪਾਂ ਨੇ ਲੈ ਲਈ ਆ ਕਲੌਂਜੀ, ਵਿੱਚ ਹੈਗੇ ਆ ਮੇਥੇ ਤੇ ਸੌਂਫ। ਇਹ ਤਿੰਨੇ ਚੀਜ਼ਾਂ ਨਾ ਅਚਾਰ ਦੇ ਵਿੱਚ ਪਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇ ਆਪਾਂ ਇਹ ਇਹ ਚੀਜ਼ਾਂ ਨਹੀਂ ਪਾਉਂਗੇ ਨਾ ਤੇ ਆਪਣਾ ਅਚਾਰ ਤਾਂ ਨਾ ਅਧੂਰਾ ਹੈ ਫਿਰ। ਦੇਖੋ ਜੀ, ਇਹਦੇ ਨਾਲ ਨਾ ਸਵਾਦ ਬਣਦਾ ਅਚਾਰ। ਤੇ ਹੁਣ ਆਪਾਂ ਇੱਕ ਕੜਾਹੀ ਲੈ ਲਈ ਹੈ, ਕੜਾਹੀ ਦੇ ਵਿੱਚ ਆਪਾਂ ਨੇ ਸਾਰੇ ਸਮਾਨ ਪਾ ਲਿਆ ਏ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਨੂਣ। ਜੇ ਅਚਾਰ ਦੇ ਵਿੱਚ ਨੂਣ ਵੱਧ ਹੋਊਗਾ ਨਾ ਤੇ ਬਿਲਕੁਲ ਵੀ ਅਚਾਰ ਆਪਣਾ ਖਰਾਬ ਨਹੀਂ ਹੋਊਗਾ। ਤੇ ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਹਲਦੀ। ਤੇ ਜਿਹੜੇ ਹੁਣ ਜਿਹੜੀ ਮਿਰਚ ਪਾਉਣੀ ਆ ਨਾ, ਦੇਖੋ ਜੀ, ਆਪਾਂ ਨੇ ਨਾ ਘਰੇ ਸਾਡੇ ਮਿਰਚਾਂ ਲੱਗੀਆਂ ਹੋਈਆਂ ਤੇ ਆ, ਇਹ ਘਰ ਦੀ ਉਹ ਮਿਰਚ ਪਸਾਈ ਹੋਈ ਆਪਾਂ ਨੇ, ਪਰ ਤਿੱਖੀ ਬਹੁਤ ਹੈ। ਇਹਦੇ ਆਪਾਂ ਦੋ ਹੀ ਚਮਚੇ ਪਾਵਾਂਗੇ। ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਜਿਹੜਾ ਆਪਾਂ ਨੇ ਨਾ ਸਰੋਂ ਦਾ ਤੇਲ ਪਾਉਣਾ ਨਾ, ਇਹਨੂੰ ਕੋਈ ਗਰਮ ਕਰਨ ਦੀ ਲੋੜ ਨਹੀਂ ਹੈਗੀ, ਬਸ ਇਹਨੂੰ ਤੁਸੀਂ ਠੰਡਾ ਹੀ ਤੇਲ ਵਿੱਚ ਪਾ ਦੇਣਾ ਹੈ। ਬਸ ਆਪਾਂ ਨੇ ਇੰਨਾ ਕੁ ਤੇਲ ਪਾ ਦੇਣਾ ਇਹਦੇ ਵਿੱਚ। ਹੁਣ ਆਪਾਂ ਨੇ ਨਾ ਇਹਨੂੰ ਨਾ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਨੂਣ ਆ, ਹਲਦੀ ਹੈ ਨਾ, ਮਿਰਚਾਂ ਐ ਚੰਗੀ ਤਰ੍ਹਾਂ ਮਿਕਸ ਹੋ ਜਾਣ। ਚਲੋ ਜੀ, ਹੁਣ ਦੇਖੋ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ। ਆਪਾਂ ਨੇ ਤੇਲ ਵੀ ਥੋੜਾ ਜਿਹਾ ਵੱਧੇ ਪਾਇਆ। ਹੁਣ ਆਪਾਂ ਨੇ ਨਾ ਅਚਾਰ ਵੀ ਇਹਦੇ ਵਿੱਚ ਮਿਕਸ ਕਰ ਦੇਣਾ ਹੈ। ਦੇਖੋ ਜੀ, ਇਹਨੇ ਅਚਾਰ ਦੇ ਵਿੱਚ ਆਪਾਂ ਨੇ ਕੋਈ ਮਿੱਠਾ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਕੋਈ ਚੀਨੀ ਨਹੀਂ ਪਾਉਣੀ, ਕੋਈ ਪਾਊਡਰ ਪਾਉਣਾ ਹੈ। ਬਸ ਆਪਾਂ ਨੇ ਨਾ ਦੇਸੀ ਤਰੀਕੇ ਨਾਲ ਅਚਾਰ ਬਣਾਉਣਾ ਹੈ ਤੇ ਇੰਨਾ ਜ਼ਿਆਦਾ ਟੇਸਟੀ ਬਣਦਾ ਨਾ, ਜੇ ਤੁਹਾਡੇ ਘਰ ਸਬਜ਼ੀ ਵੀ ਨਹੀਂ ਨਾ ਹੈਗੀ ਨਾ, ਤੁਸੀਂ ਇਹਦੇ ਨਾਲ ਰੋਟੀ ਖਾ ਲਓ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਮੈਂ ਕਹਿੰਦੀ ਸਾਰਾ ਹੀ ਪੈ ਜਾਣਾ।
ਤੇ ਆਪਾਂ ਨੇ ਨਾਲ ਦੀ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵੀ ਤਾਂ ਕਿ ਨਾ ਜਿਹੜਾ ਕੋਈ ਵੀ ਪੀਸ ਆ ਨਾ ਆਏ ਨਾ ਹੋਵੇ ਵੀ ਉਹਨੂੰ ਮਸਾਲਾ ਲੱਗਿਆ ਨਹੀਂ ਹੈਗਾ। ਦੇਖੋ ਜੀ, ਤੁਸੀਂ ਇਸ ਤਰੀਕੇ ਨਾਲ ਅਚਾਰ ਪਾਇਓ ਘਰ ਦੇ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਬਣੂਗਾ ਤੇ ਲੰਬੇ ਸਮੇਂ ਤੱਕ ਅਚਾਰ ਚੱਲੂਗਾ ਇਹ। ਜਦੋਂ ਵੀ ਤੁਸੀਂ ਇਹਨੂੰ ਕੱਢਣਾ ਨਾ, ਆਏਂ ਨਹੀਂ ਹੈਗਾ ਵੀ ਤੁਸੀਂ ਗਿੱਲੇ ਹੱਥਾਂ ਨਾਲ ਅਚਾਰ ਕੱਢਣਾ ਹੈ। ਤੁਸੀਂ ਇਹਦੇ ਵਿੱਚ ਨਾ ਕੋਈ ਲੱਕੜ ਦੀ ਕੜਛੀ ਜਾਂ ਚਮਚਾ ਪਾ ਦਿਓ, ਉਹਦੇ ਨਾਲ ਹੀ ਕੱਢਿਓ। ਜੇ ਆਪਾਂ ਗਿੱਲੇ ਹੱਥਾਂ ਦੇ ਨਾਲ ਅਚਾਰ ਕੱਢਣ ਲੱਗ ਜਾਂਦੇ ਨਾ, ਤੇ ਅਚਾਰ ਨਾ ਖਰਾਬ ਹੋ ਜਾਂਦਾ ਹੈ। ਜੇ ਇੱਕ ਵਾਰ ਇਹਨੂੰ ਫੰਗਸ ਜਿਹੀ ਲੱਗ ਗਈ ਨਾ, ਫਿਰ ਜਿੰਨਾ ਵੀ ਤੁਸੀਂ ਸਾਰਾ ਅਚਾਰ ਪਾਇਆ ਹੋਇਆ ਨਾ, ਫਿਰ ਸਾਰੇ ਬੇਕਾਰ ਜਾਣਾ ਹੈ। ਇੰਨੀ ਮਿਹਨਤ ਕਰਕੇ ਆਪਾਂ ਬਣਾਉਂਦੇ ਆ। ਦੇਖੋ ਜੀ, ਖੜਕਣ ਲੱਗ ਗਿਆ ਅਚਾਰ। ਇੱਕ ਘੰਟੇ ਦੀ ਧੁੱਪਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਇੱਕ ਨਾ ਜਿਹੜਾ ਆਪਾਂ ਨੇ ਤੇਲ ਪਾਉਣਾ ਨਾ, ਇਕੱਠਾ ਨਹੀਂ ਪਾਉਣਾ ਹੈਗਾ। ਇਹਨੂੰ ਨਾ ਦੋ ਕੁ ਦਿਨ ਛੱਡ ਕੇ ਨਾ ਫੇਰ ਇਹਦੇ ਵਿੱਚ ਤੇਲ, ਨਾਲੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੁੱਪਾਂ ਲਵਾ ਦੂੰਗੇ, ਨਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਕੜਛੀ ਕੁੜਛੀ ਫੇਰ ਕੇ ਨਾ ਫੇਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਜਦੋਂ ਆਪਾਂ ਅਚਾਰ ਪਾਉਣ ਦਾ ਸੀਜ਼ਨ ਆਉਂਦਾ ਨਾ, ਮੇਰੀਆਂ ਭੈਣਾਂ ਦੇ ਨਾ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਵੀ ਦੀਦੀ, ਸਾਡਾ ਨਾ ਅਚਾਰ ਖਰਾਬ ਹੋ ਗਿਆ ਏ, ਸਾਡੇ ਹੱਥ ਦਾ ਅਚਾਰ ਰਹਿੰਦਾ ਨਹੀਂ ਹੈਗਾ। ਦੇਖੋ ਜੀ, ਜੇ ਤੁਸੀਂ ਅਚਾਰ ਨੂੰ ਹੱਥ ਨਹੀਂ ਲਾਉਣਾ ਨਾ, ਤੁਸੀਂ ਨਾ ਇਸ ਤਰ੍ਹਾਂ ਚਮਚੇ ਨਾਲ ਹਿਲਾ ਸਕਦੇ ਆ। ਕਈ ਵਾਰ ਕਹਿੰਦੇ ਇਹ ਆਣੇ ਹੁੰਦੀ ਆ ਵੀ ਸਾਡਾ ਹੱਥ ਲਾਏ ਤੇ ਅਚਾਰ ਖਰਾਬ ਹੋ ਜਾਂਦਾ ਹੈ। ਦੇਖੋ ਜੀ, ਅਸੀਂ ਤਾਂ ਕੋਈ ਇੰਨਾ ਵਹਿਮ ਨਹੀਂ ਕੀਤਾ ਹੈਗਾ, ਸਾਡਾ ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੋਇਆ ਹੈਗਾ। ਜੇ ਤੁਹਾਨੂੰ ਐਂ ਲੱਗਦਾ ਨਾ ਵੀ ਸਾਡਾ ਅਚਾਰ ਖਰਾਬ ਹੁੰਦਾ, ਚਲੋ ਤੁਸੀਂ ਨਾ ਫੇਰ ਨਾ ਕਿਸੇ ਹੋਰ ਤੇ ਪਵਾ ਸਕਦੇ ਆ। ਪਰ ਵੈਸੇ ਨਾ ਇਹਦੇ ਵਿੱਚ ਨੂਣ ਤੇ ਤੇਲ ਵੱਧ ਹੋਵੇ ਨਾ, ਅਚਾਰ ਤਾਂ ਖਰਾਬ ਹੋਣ ਹੋਣ ਦੀ ਤਾਂ ਇਹ ਕੰਡੀਸ਼ਨ ਹੈ ਨਹੀਂ ਗੀ ਵੀ ਅਚਾਰ ਨੂੰ ਇੱਕਣ ਫੰਗਸ ਲੱਗ ਜੂਗੀ। ਜੇ ਨਾ ਚਾਰੇ ਪਾਸੇ ਤੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਤਾਂ ਆਪਣਾ ਅਚਾਰ ਦੋ ਕੁ ਮਹੀਨੇ ਚੱਲੂਗਾ। ਜਿਵੇਂ ਨਾ ਸਾਡੇ ਦਿਹਾੜੀਏ ਲੱਗਦੇ ਆ ਨਾ, ਫਿਰ ਦਿਹਾੜੀਆਂ ਕਰਕੇ ਨਾ ਅਸੀਂ ਫੇਰ ਪਾਵਾਂਗੇ ਹੋਰ ਅਚਾਰ। ਉਹ ਗੁਠਲੀ ਵਾਲਾ ਅਚਾਰ ਉਹ ਵੀ ਜ਼ਿਆਦਾ ਵਧੀਆ ਲੱਗਦਾ ਏ। ਹਲੇ ਤਾਂ ਆਪਾਂ ਨੇ ਹੋਰ ਅਚਾਰ ਪਾਉਣਾ ਹੈ, ਚਟਣੀਆਂ ਪਾਉਣੀਆਂ ਏ। ਹਲੇ ਤਾਂ ਜਦ ਤੱਕ ਸਾਡੀ ਰੇਖਾ ਆ ਜੂਗੀ। ਉਹ ਹਾੜ ਦੇ ਮਹੀਨੇ ਦੇ ਵਿੱਚ ਵਧੀਆ ਅੰਬੀ ਮਿਲ ਜਾਂਦੀ ਹੈ, ਗੁਠਲੀ ਐਨ ਪੱਕੀ ਹੁੰਦੀ ਆ। ਚਲੋ ਇਹ ਤਾਂ ਆਪਾਂ ਨੇ ਨਾ ਊਂ ਪਾ ਲਿਆ ਵੀ ਚਲੋ ਘੱਟ ਸਮੇਂ ਤੱਕ ਨਾ ਚੱਲ ਜੂਗਾ ਅਚਾਰ। ਚਲੋ ਜੀ, ਹੁਣ ਅਚਾਰ ਐ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ ਤੇ ਹੁਣ ਆਪਾਂ ਇਹਨੂੰ ਪੀਪੀ ਦੇ ਵਿੱਚ ਪਾ ਦਿੰਨੇ ਆ। ਵਾਹਿਗੁਰੂ ਦਾ ਨਾਮ ਲੈ ਕੇ ਪਾਉਣਾ ਆਪਾਂ ਨੇ ਅਚਾਰ। ਸਤਿਨਾਮ ਵਾਹਿਗੁਰੂ।
ਚਲੋ ਜੀ, ਇਹ ਅਚਾਰ ਨੂੰ ਨਾ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਇਹਨੇ ਪੰਦਰਾਂ ਕੁ ਦਿਨਾਂ ਦੇ ਵਿੱਚ ਨਾ ਅਚਾਰ ਬਣ ਕੇ ਹੋ ਜਾਣਾ ਤਿਆਰ। ਇਹ ਥੋੜਾ ਜਿਹਾ ਜਦ ਕੱਚਾ ਕੱਚਾ ਜਿਹਾ ਅਚਾਰ ਹੁੰਦਾ ਨਾ, ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਰੋਟੀ ਨਾਲ ਖਾਣ ਨੂੰ। ਦੇਖੋ ਜੀ, ਆਪਾਂ ਨੇ ਇਹਦੇ ਵਿੱਚ ਸਮਾਨ ਬਹੁਤ ਵਧੀਆ ਪਾਇਆ ਹੈ। ਮੇਥੇ, ਕਲੌਂਜੀ ਜਿੰਨੇ ਵਧੀਆ ਹੋਣਗੇ ਨਾ, ਸੌਂਫ ਸੌਂਫ ਪਾਉਣ। ਚਲੋ ਜੀ, ਆਪਾਂ ਨੇ ਤਾਂ ਬਣਾ ਲਿਆ ਅਚਾਰ, ਬਣਾ ਕੇ ਆਪਾਂ ਨੇ ਭਰ ਲਈ ਆ ਪੀਪੀ। ਦੇਖੋ ਜੀ, ਆਪਾਂ ਨੇ ਨਾ ਇਹ ਪੰਜਾਬੀ ਤਰੀਕੇ ਨਾਲ ਪਾਈ ਆ ਪਾਇਆ ਅਚਾਰ, ਜਿਵੇਂ ਪਿੰਡਾਂ ਦੇ ਵਿੱਚ ਅਚਾਰ ਪਾਉਂਦੇ ਆ ਨਾ, ਉਸ ਤਰੀਕੇ ਨਾਲ ਆਪਾਂ ਨੇ ਅਚਾਰ ਪਾਇਆ। ਬਹੁਤ ਹੀ ਸੌਖੇ ਤਰੀਕੇ ਨਾਲ ਲੰਬੇ ਸਮੇਂ ਤੱਕ ਚੱਲੂਗਾ ਇਹ ਆਪਣਾ ਅਚਾਰ। ਚਲੋ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਢੱਕਣ ਦੇ ਕੇ ਬੰਦ ਕਰ ਦੇਣਾ ਹੈ। ਤਿੰਨ ਚਾਰ ਦਿਨਾਂ ਬਾਅਦ ਨਾ ਫੇਰ ਆਪਾਂ ਇਹਦੇ ਵਿੱਚ ਨਾ ਤੇਲ ਹੋਰ ਐਡ ਕਰਾਂਗੇ। ਚਲੋ ਜੀ, ਇਹ ਆਪਾਂ ਨੇ ਬਣਾ ਲਿਆ ਹੈ ਅੰਬ ਦਾ ਅਚਾਰ। ਤੁਸੀਂ ਵੀ ਇਸ ਤਰੀਕੇ ਨਾਲ ਘਰ ਦੇ ਵਿੱਚ ਅੰਬ ਦਾ ਅਚਾਰ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨੇ ਅਚਾਰ ਪਾਇਆ। ਚਲੋ ਜੀ, ਹੁਣ ਆਪਾਂ ਵੀਡੀਓ the and ਆਪਾਂ ਹੁਣ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਚਲੋ ਜੀ, ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਰੱਬ ਰਾਖਾ।